ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਰਹੂਗੀ ਜੀ ਆਪਣੀ ਸਟਿਚਿੰਗ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਾਡੇ ਸਟਿਚ ਕੀਤੇ ਹੋਏ ਸੂਟ ਨੇ ਜਿਹੜੇ ਉਹ ਤੁਹਾਨੂੰ ਦਿਖਾਵਾਂਗੇ। ਤੇ ਇੱਕ ਆਪਾਂ ਨਾ ਵੈਡਿੰਗ ਕੈਲੰਡਰ ਹੈ ਜਿਹੜਾ ਉਹ ਆਪਾਂ ਡਿਜ਼ਾਈਨ ਕੀਤਾ ਸੀਗਾ, ਉਹ ਮੈਂ ਖੁਦ ਡਿਜ਼ਾਈਨ ਕੀਤਾ ਸੀ ਤੇ ਬਹੁਤ ਟਾਈਮ ਹੋ ਗਿਆ ਉਹਨੂੰ ਹਨਾ ਬਣਾ ਕੇ, ਵਿਆਹ ਵੀ ਹੋ ਗਿਆ ਉਹਨਾਂ ਦਾ, ਮਤਲਬ ਕਾਫੀ ਟਾਈਮ ਹੋ ਗਿਆ ਭੇਜੇ ਨੂੰ। ਉਹਦੀ ਵੀਡੀਓ ਮੈਂ ਬਣਾ ਤਾਂ ਲਈ ਸੀ ਪਰ ਤੁਹਾਡੇ ਨਾਲ ਜਿਹੜੀ ਸ਼ੇਅਰ ਨਹੀਂ ਕੀਤੀ ਗਈ। ਤੇ ਜੀ ਆਪਾਂ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਤੁਸੀਂ ਐਵੇਂ ਦੀਆਂ ਚੀਜ਼ਾਂ ਵੀ ਸਾਡੇ ਕੋਲੋਂ ਬਣਵਾ ਸਕਦੇ ਹੋ, ਕਿਸੇ ਨੂੰ ਗਿਫਟ ਦੇਣਾ ਹੁੰਦਾ ਤੇ ਹਨਾ ਵੈਡਿੰਗ ਕੈਲੰਡਰ ਵੀ ਬਣਵਾ ਸਕਦੇ ਹੋ ਜਾਂ ਕਿਸੇ ਹੈਪੀ ਬਰਥਡੇ ਦਾ ਵੀ ਬਣ ਜਾਂਦਾ, ਬਹੁਤ ਵਧੀਆ ਲੱਗਦਾ, ਉਹ ਵੀ ਤੁਸੀਂ ਬਣਵਾ ਸਕਦੇ ਹੋ। ਤੇ ਜੀ ਉਹ ਕੀ ਹੋਇਆ ਨਾ, ਜਿਹੜੇ ਆਪਣੇ ਕਾਰੀਗਰ ਇਹ ਕੰਮ ਕਰਦੇ ਨੇ, ਕਿਉਂਕਿ ਟਾਈਮ 'ਤੇ ਕਿਹਾ ਸੀ ਉਹਨਾਂ ਨੇ ਜਿਨ੍ਹਾਂ ਨੂੰ ਚਾਹੀਦਾ ਸੀਗਾ ਉਹ, ਤੇ ਟਾਈਮ 'ਤੇ ਕਿਹਾ ਸੀ, ਟਾਈਮ 'ਤੇ ਜਿਹੜਾ ਭੇਜਣਾ ਕਰਨਾ ਔਖਾ ਹੋ ਜਾਂਦਾ ਸਾਨੂੰ ਹੈ ਨਾ, ਇੰਨਾ ਟਾਈਮ ਹੈ ਨਹੀਂ ਸੀਗਾ ਬਣਵਾਉਣ ਦਾ। ਤਾਂ ਮੈਂ ਸ਼ਾਮ ਨੂੰ 4-5 ਘੰਟੇ ਲੱਗ ਗਏ ਸੀ ਉਸਨੂੰ ਬਣਾਉਣ 'ਤੇ, ਤੇ ਮੈਂ ਖੁਦ ਹੀ ਬਣਾਇਆ ਸੀ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਤੇ ਉਹ ਆਪਣੇ ਸਟਿਚ ਕੀਤੇ ਹੋਏ ਸੂਟ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇੱਕ ਗੱਲ ਜੀ, ਪਲੀਜ਼ ਹੈ ਨਾ ਫੋਨ ਕਾਲ ਨਾ ਕਰਿਆ ਕਰੋ, ਕਿਉਂਕਿ ਕੀ ਹੁੰਦਾ ਕਈ ਵਾਰ ਅਸੀਂ ਬਾਹਰ ਹੁੰਦੇ ਹਾਂ, ਬਾਹਰ ਜੇ ਅਸੀਂ ਤੁਹਾਡਾ ਫੋਨ ਅਟੈਂਡ ਕਰਦੇ ਹਾਂ ਨਾ ਤਾਂ ਤੁਹਾਨੂੰ ਗੱਲ ਸਮਝ ਆਉਣੀ ਆ ਸਾਡੀ, ਨਾ ਸਾਨੂੰ ਤੁਹਾਡੀ ਗੱਲ ਸਮਝ ਆਉਣੀ ਆ। ਕੋਸ਼ਿਸ਼ ਕਰਿਆ ਕਰੋ ਮੈਸੇਜ ਕਰਨ ਦੀ। ਕਈ ਵਾਰ ਤੁਸੀਂ ਵੀ ਦੇਖਦੇ ਹੋਵੋਗੇ, ਤੁਸੀਂ ਫੋਨ ਕਾਲ ਕਰਦੇ ਹੋ, ਮੈਂ ਤੁਹਾਡਾ ਫੋਨ ਕੱਟ ਕਰਕੇ ਸਿੱਧਾ Whatsapp 'ਤੇ ਆਉਂਦੀ ਹਾਂ, ਕਿਉਂਕਿ ਕਈ ਵਾਰ ਐਵੇਂ ਹੁੰਦਾ ਨਾ ਤੁਸੀਂ ਵੀ ਕੋਈ ਜ਼ਰੂਰੀ ਗੱਲ ਕਰਨੀ ਹੁੰਦੀ ਆ ਤੇ ਮੈਂ ਉੱਥੇ ਆ ਕੇ ਪੁੱਛਦੀ ਹੁੰਦੀ ਹਾਂ। ਤੁਸੀਂ ਵੀ ਮੈਸੇਜ ਕਰ ਦਿਆ ਕਰੋ, ਕੋਈ ਨਹੀਂ ਮੈਂ ਸ਼ਾਮ ਨੂੰ ਦੇਖਾਂ ਚਾਹੇ ਮੈਂ ਨੈਕਸਟ ਡੇ ਦੇਖਾਂ, ਮੈਂ ਤੁਹਾਡਾ ਮੈਸੇਜ ਦੇਖ ਕੇ ਰਿਪਲਾਈ ਜ਼ਰੂਰ ਕਰੂੰਗੀ। ਤੇ ਫੋਨ ਕਾਲ ਦਾ ਕਈ ਵਾਰ ਨਹੀਂ ਟਾਈਮ ਲੱਗਦਾ ਇੰਨਾ, ਹੈ ਨਾ ਬਿਜ਼ੀ ਹੁੰਦੇ ਹਾਂ, ਕੋਈ ਕੰਮ ਤਾਂ ਦੇਖੋ ਸਾਰਾ ਦਿਨ ਚੱਲਦੇ ਰਹਿੰਦੇ ਨੇ, ਕੋਈ ਨਾ ਕੋਈ ਕੰਮ ਲੱਗੇ ਹੁੰਦੇ ਆ, ਪਰ ਮੈਸੇਜ ਦਾ ਰਿਪਲਾਈ ਹੈ ਜਿਹੜਾ ਉਹ ਦਿੱਤਾ ਜਾਂਦਾ ਛੇਤੀ, ਪਰ ਜਦੋਂ ਹੈ ਨਾ ਫੋਨ ਅਟੈਂਡ ਕਰਨਾ ਹੁੰਦਾ ਉਹਦਾ ਥੋੜ੍ਹਾ ਰਹਿੰਦਾ ਵੀ, ਇੱਕ ਤਾਂ ਟਾਈਮ ਵੀ ਜ਼ਿਆਦਾ ਚਾਹੀਦਾ ਹੁੰਦਾ, ਇੰਨਾ ਟਾਈਮ ਨਿਕਲਦਾ ਨਹੀਂ ਜੀ ਫੋਨ ਅਟੈਂਡ ਕਰਨ ਵਾਸਤੇ। ਕੋਈ ਨਹੀਂ, ਜੇ ਤੁਸੀਂ ਆਪਣੀ ਡੀਲ ਫਾਈਨਲ ਕਰਨੀ ਹੁੰਦੀ ਤੁਸੀਂ ਮੈਸੇਜ ਕਰ ਸਕਦੇ ਹੋ ਵੀ ਸਾਰਾ ਮੈਂ ਕਨਫਰਮ ਕਰਨਾ, ਇੱਕ ਵਾਰ ਸਾਨੂੰ ਕਾਲ ਕਰਿਓ, ਤਾਂ ਅਸੀਂ ਹੈ ਨਾ ਤਾਂ ਉੱਥੇ ਅਸੀਂ ਕਾਲ ਕਰ ਸਕਦੇ ਹਾਂ। ਕਈ ਵਾਰ ਛੋਟੀ ਮੋਟੀ ਕੋਈ ਗੱਲ ਹੁੰਦੀ ਹੈ, ਤੁਹਾਡੇ ਆਰਡਰ ਚੱਲ ਰਹੇ ਹੁੰਦੇ ਨੇ, ਉਸ ਰਿਲੇਟਡ ਗੱਲ ਕਰਨੀ ਹੁੰਦੀ ਹੈ, ਤਾਂ ਅਸੀਂ ਜਿਹੜਾ ਮੈਸੇਜ ਦੇਖ ਲੈਂਦੇ ਹੁੰਦੇ ਹਾਂ। ਅੱਜ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਵੀਡੀਓ ਦਿਖਾਉਣੀ ਸ਼ੁਰੂ ਕਰਦੇ ਹਾਂ।
ਇਹ ਰਿਹਾ ਜੀ ਉਹ ਸ਼ੋਅ ਪੀਸ ਜਿਹੜਾ ਆਪਾਂ ਰੈਡੀ ਕੀਤਾ। ਵੈਡਿੰਗ ਤਾਂ ਜੀ ਦੇਖੋ 11 ਸਤੰਬਰ ਦੀ ਸੀ, ਵੀਡੀਓ ਪਈ ਸੀ ਮੇਰੇ ਫੋਨ 'ਚ ਤੇ ਟਾਈਮ ਹੀ ਨਹੀਂ ਲੱਗਿਆ ਹਨਾ, ਹੋਰ ਵੀਡੀਓਜ਼ ਜਿਹੜੀਆਂ ਅਪਲੋਡ ਕਰਦੇ ਰਹੇ। ਵੀਡੀਓ ਦਾ ਮਤਲਬ ਵੀਡੀਓ ਜਿਵੇਂ ਆਪਾਂ ਸਟਿਚਿੰਗ ਪੇਂਟਿੰਗ ਕਰਦੇ ਹਾਂ, ਇਸ ਕਰਕੇ ਵੀ ਮੈਨੂੰ ਜਿਹੜਾ ਵੀਡੀਓ 'ਚ ਮੇਰੀ 'ਚ ਕਾਫੀ ਗੈਪ ਪੈ ਜਾਂਦਾ, ਇੰਨਾ ਟਾਈਮ ਹੀ ਨਹੀਂ ਲੱਗਦਾ। ਤੇ ਜਿਹੜੇ ਅੱਜ ਸਟਿਚਿੰਗ ਡਿਜ਼ਾਈਨ ਦੇ ਸੂਟ ਤੁਹਾਡੇ ਨਾਲ ਸ਼ੇਅਰ ਕਰਨੇ ਨੇ, ਇਸ 'ਚ ਹੀ ਮੈਂ ਕਿਹਾ ਮੈਂ ਐਡ ਕਰ ਦਿੰਦੀ ਹਾਂ।
ਜਿਹੜਾ ਇਹ ਪੀਸ ਬਣਾਇਆ ਆਪਾਂ ਨੇ, ਡਿਜ਼ਾਈਨ ਕਸਟਮਰ ਨੇ ਭੇਜਿਆ ਸੀ ਆਪਾਂ ਨੂੰ। ਕੰਮ ਦੇਖੋ ਹਨਾ, ਮੈਨੂੰ ਸਾਰੇ ਆਉਂਦਾ, ਜਿਵੇਂ ਮਸ਼ੀਨ ਵਰਕ, ਹੈਂਡ ਵਰਕ ਵੀ ਆਉਂਦਾ, ਸਟਿਚਿੰਗ ਵੀ, ਪੇਂਟਿੰਗ ਵੀ। ਮਤਲਬ ਪੇਂਟਿੰਗ ਤੇ ਸਟਿਚਿੰਗ ਤਾਂ ਮੈਚ ਬੈਠ ਜਾਂਦਾ, ਜੇ ਮਤਲਬ ਹੈਂਡ ਵਰਕ ਕਰਦੇ ਆ ਤਾਂ ਇਹਦਾ ਜ਼ਿਆਦਾ ਹਨਾ ਔਖਾ ਹੋ ਜਾਂਦਾ ਸਾਰੇ ਪਾਸੇ ਹੈਂਡਲ ਕਰਨਾ, ਕਿਉਂਕਿ ਜੀ ਹਨਾ ਫਿਰ ਵੀਡੀਓ ਬਿਲਕੁਲ ਵੀ ਨਹੀਂ ਪੈਣੀ ਹੈ, ਕਿਉਂਕਿ ਮੈਨੂੰ ਇਸ ਦੋ ਕੰਮ ਜਿਹੜੇ ਮੈਂ ਕਰ ਰਹੀ ਹਾਂ ਇਸ ਨਾਲ ਵੀ ਵੀਡੀਓ ਪਾਉਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਤੇ ਇਹ ਆਪਾਂ ਰੈਡੀ ਕੀਤਾ ਸੀ, ਸੇਮ ਕਲਰ ਵਗੈਰਾ ਸਾਰਾ ਉਹਨਾਂ ਨੇ ਜਿਵੇਂ ਆਪਣਾ ਨਾਮ ਲਿਖ ਕੇ ਦਿੱਤਾ ਸੀ, ਵੈਡਿੰਗ ਡੇਟ ਲਿਖ ਕੇ ਦਿੱਤੀ ਸੀ, ਸਾਰਾ ਉਹਨਾਂ ਨੇ ਦੱਸਤਾ ਸੀ ਤੇ ਆਪਣੇ ਅਕੋਰਡਿੰਗ ਜਿਹੜਾ ਫਲਾਰ ਵਗੈਰਾ ਉਹ ਆਪਣੇ ਅਕੋਰਡਿੰਗ ਬਣਾਤੇ ਸੀ। ਬਣਾਉਣ ਤੋਂ ਪਹਿਲਾਂ ਬਹੁਤ ਸੋਚਿਆ ਸੀ ਵੀ ਇਹਦੀ ਵੀਡੀਓ ਬਣਾਵਾਂਗੇ, ਨਾਲ ਨਾਲ ਤੁਹਾਨੂੰ ਬਣਾਉਂਦੇ ਹੋਏ ਦਿਖਾਵਾਂਗੇ। ਕੋਈ ਨਹੀਂ, ਜੇ ਹੋ ਸਕਿਆ ਤਾਂ ਅੱਗੇ ਜ਼ਰੂਰ ਵੀਡੀਓ ਬਣਾਵਾਂਗੇ, ਪਰ ਇਹਦੇ ਲਈ ਮੈਨੂੰ ਇੰਨਾ ਟਾਈਮ ਨਹੀਂ ਸੀ ਲੱਗਿਆ। ਵੀਡੀਓ ਬਣਾਉਣ ਦਾ ਵੀ ਕੰਮ ਬਹੁਤ ਹੀ ਔਖਾ ਹੁੰਦਾ, ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਪਤਾ ਥੋੜ੍ਹਾ ਹੈ ਨਾ, ਦੇਖਣ ਵਾਲਿਆਂ ਨੂੰ ਐਵੇਂ ਹੋ ਜਾਂਦਾ ਵੀ ਵੀਡੀਓ ਦਾ ਐਡਾ ਕੋਈ ਚੱਕਰ ਨਹੀਂ ਹੁੰਦਾ, ਸੌਖਾ ਹੁੰਦਾ, ਪਰ ਹੈ ਨਾ ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਪਤਾ ਵੀਡੀਓ ਦਾ ਕੰਮ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਇਹ ਜੀ ਆਪਣਾ ਸਟਿਚ ਕੀਤਾ ਹੋਇਆ ਸੂਟ ਆ। ਡਿਜ਼ਾਈਨ ਆਪਾਂ ਪਹਿਲਾਂ ਮੇਰੇ ਬਣਾਇਆ ਸੀਗਾ, ਆਪਣਾ ਹੀ ਸੂਟ ਡਿਜ਼ਾਈਨ ਕੀਤਾ ਸੀ। ਉਸ ਸੂਟ ਨੂੰ ਦੇਖ ਕੇ ਆਪਣੇ ਕਾਫੀ ਜਿਹੜੇ ਉਹ ਉਸੇ ਪ੍ਰਿੰਟ 'ਚ ਕਾਫੀ ਸੂਟ ਵੀ ਸੇਲ ਹੋਏ ਨੇ ਤੇ ਆਪਾਂ ਡਿਜ਼ਾਈਨ ਵੀ ਕਾਫੀ ਕੀਤੇ ਨੇ ਉਸ 'ਚ। ਤੇ ਐਵੇਂ ਫੇਰ ਇੱਕ ਹੋਰ ਸੂਟ ਐਵੇਂ ਉਸੇ ਡਿਜ਼ਾਈਨ 'ਚ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੈ ਜੀ ਨੈਕ ਦੀ ਤੇ ਪ੍ਰਿੰਟਡ ਸ਼ਰਟ ਹੈ ਜੀ, ਪਲੇਨ ਮੈਚਿੰਗ ਆ। ਸੇਮ ਪ੍ਰਿੰਟ ਵੀ ਅਵੇਲੇਬਲ ਹੈ, ਜੇ ਕਿਸੇ ਨੇ ਰੈਡੀ ਕਰਾਉਣਾ ਤਾਂ ਤੁਸੀਂ ਕਰਾ ਸਕਦੇ ਹੋ। ਪ੍ਰਾਈਸ ਵੀ ਇਹਦਾ ਬਿਲਕੁਲ ਜੈਨੂਇਨ ਹੈ ਜੀ, 650 ਪ੍ਰਾਈਸ ਹੈ ਸਿਰਫ ਇਹ ਸੂਟ ਦਾ। ਵਧੀਆ ਸੌਫਟ ਵਾਲੀ ਕਾਟਨ ਹੈ ਜੀ, ਡਿਜ਼ਾਈਨ ਕਰਾ ਸਕਦੇ ਹੋ ਤੁਸੀਂ। ਡਿਜ਼ਾਈਨਿੰਗ ਵਗੈਰਾ ਜਿਹੜਾ ਕੁਝ ਵੀ ਕਰਾਉਣਾ ਤੁਸੀਂ ਮੈਨੂੰ ਤੁਸੀਂ Whatsapp 'ਤੇ ਮੈਸੇਜ ਕਰ ਸਕਦੇ ਹੋ ਵੀ ਸਾਨੂੰ ਇਹ ਚੀਜ਼ ਚਾਹੀਦੀ ਹੈ, ਇਹ ਨਹੀਂ ਚਾਹੀਦੀ। ਆਪਾਂ ਉਸ ਅਕੋਰਡਿੰਗ ਜਿਹੜਾ ਤੁਹਾਡੇ ਨਾਲ ਪ੍ਰਾਈਸ ਮੈਂਸ਼ਨ ਕਰਾਂਗੇ। ਪ੍ਰਾਈਸ ਸਾਡੇ ਸਾਰੇ ਬਿਲਕੁਲ ਹੀ ਜੈਨੂਇਨ ਹੁੰਦੇ ਨੇ ਜੀ। ਲੁੱਕ ਕਾਫੀ ਅੱਛੀ ਦਿੰਦਾ ਜੀ ਡਿਜ਼ਾਈਨਰ ਸੂਟ। ਜੇ ਤੁਸੀਂ ਸਿੰਪਲ ਸੂਟ ਸਟਿਚ ਕਰੋਗੇ, ਸਿੰਪਲ ਨਾਲੋਂ ਜੇ ਉਹੀ ਸੂਟ ਡਿਜ਼ਾਈਨ ਕੀਤਾ ਹੋਇਆ ਹੋਊਗਾ ਤਾਂ ਉਹਦੀ ਲੁੱਕ ਜਿਹੜੀ ਜ਼ਮੀਨ ਆਸਮਾਨ ਦਾ ਫਰਕ ਹੋਊਗਾ, ਬਹੁਤ ਜ਼ਿਆਦਾ ਸੋਹਣਾ ਲੱਗੂਗਾ ਜੇ ਤੁਸੀਂ ਥੋੜ੍ਹੀ ਜਿਹੀ ਹੈ ਨਾ ਡਿਜ਼ਾਈਨ ਕਰਕੇ ਸੂਟ ਪਾਉਂਗੇ। ਇਹ ਸੀ ਜੀ, ਇਹ ਆਪਣਾ ਹੈਗਾ ਲਾਈਨਿੰਗ ਵਾਲੀ ਜੋਰਜੱਟ ਆ, ਇਹ ਵੀ ਬਿਲਕੁਲ ਜੈਨੂਇਨ ਜੇ ਪ੍ਰਾਈਸ 'ਤੇ ਤੁਹਾਨੂੰ ਮਿਲ ਜੂ। 650 ਪ੍ਰਾਈਸ 'ਚ ਹੀ ਇਹ ਸੂਟ ਵੀ ਤੁਹਾਨੂੰ ਮਿਲ ਜੂਗਾ। ਤੇ ਇਹ ਆਪਾਂ ਨੇ ਮਦਰ ਡਾਟਰ ਦਾ ਰੈਡੀ ਕੀਤਾ ਸੀ ਸੂਟ, ਪੋਟਲੀ ਬਟਨ ਲਾਤੀ ਸੀ। ਇਸ ਚੋਂ ਹੀ, ਇਸੇ ਸਟੱਫ ਚੋਂ ਹੀ ਆਪਾਂ ਨੇ ਜਿਹੜੇ ਮਲਟੀ ਕਲਰ ਦੇ ਆਪਾਂ ਜਿਹੜੇ ਬਟਨ, ਪੋਟਲੀ ਬਟਨ ਬਣਾਏ ਆ।
ਇਸ ਤਰ੍ਹਾਂ ਡਿਜ਼ਾਈਨ ਕੀਤੇ ਨੇ, ਤੁਸੀਂ ਦੇਖੋ, ਰਸਟ, ਨਿਓਨ ਸ਼ੇਡ ਤੇ ਰਾਣੀ ਸ਼ੇਡ, ਤਿੰਨੇ ਆਪਾਂ ਫਰੋਕ ਚੋਂ ਹੀ ਲਏ ਨੇ ਤਿੰਨੋਂ ਕਲਰ। ਤੇ ਬਾਜੂ ਇਸ ਦੀਆਂ ਕਫ ਵਾਲੀਆਂ, ਬਲਾਂ ਵਾਲੀਆਂ ਬਣਾਈਆਂ ਨੇ, ਉਹ ਵੀ ਬਹੁਤ ਪਿਆਰੀਆਂ ਲੱਗਦੀਆਂ ਨੇ। ਉਮੀਦ ਆ ਵੀ ਹਨਾ ਜਿਹੜੇ ਸਾਡੇ ਕਸਟਮਰ ਪਹਿਨਣਗੇ, ਉਹਨਾਂ ਦੇ ਵੀ ਜਿਹੜੇ ਸੂਟ ਪਹਿਨੇ ਬਹੁਤ ਹੀ ਜ਼ਿਆਦਾ ਸੋਹਣੇ ਲੱਗਣਗੇ। ਤੇ ਜੀ ਇਹ ਸੂਟ ਆਪਣਾ ਕਾਫੀ ਡਿਮਾਂਡ 'ਚ ਚੱਲ ਰਿਹਾ, ਕਾਫੀ ਸੂਟ ਰੈਡੀ ਕਰ ਚੁੱਕੇ ਆਪਾਂ, ਸੇਮ ਕਲਰ ਤੇ ਹੀ ਕੀਤੇ ਨੇ ਸਾਰੇ ਸੂਟ। ਤੇ ਸਟਿਚਿੰਗ ਆਪਾਂ ਇਸ ਤਰ੍ਹਾਂ ਦੀ ਨਹੀਂ ਦਿਖਾਈ ਸੀ ਕਿਉਂਕਿ ਇਹ ਆਪਾਂ ਚੇਂਜ ਕੀਤਾ ਥੋੜਾ ਜਿਹਾ, ਡਬਲ ਲੇਸ ਨਾਲ ਡਿਜ਼ਾਈਨ ਕੀਤਾ। ਇਹ ਕਾਟਨ ਸਿਲਕ ਤੇ ਰੈਡੀ ਹੋਇਆ ਜੀ ਸੂਟ, ਟਾਈ ਐਂਡ ਡਾਈ ਕਰਾ ਕੇ ਤੇ ਇਸ ਤਰ੍ਹਾਂ ਜਿਹੜੇ ਮਸ਼ੀਨ ਵਰਕ ਕਰਾਇਆ ਹੋਇਆ। ਵਿਦਆਊਟ ਸਟਿਚਿੰਗ ਸਿਰਫ 2200 ਦਾ ਸੂਟ ਹੈ ਜੀ, ਬਿਲਕੁਲ ਜੈਨੂਅਨ ਪ੍ਰਾਈਸ ਤੇ ਤੁਹਾਨੂੰ ਇਹ ਸੂਟ ਮਿਲ ਰਿਹਾ। ਤੇ ਇਸ ਤਰ੍ਹਾਂ ਦੀ ਜਿਹੜੀ ਹੈ ਲੇਸ, ਦੁਪੱਟੇ ਨੂੰ ਵੀ ਆਪਾਂ ਡਬਲ ਲੇਸ ਲਾਈ ਆ। ਤੇ ਕਲਰ ਕੰਟਰਾਸਟ ਜੇ ਤੁਸੀਂ ਚੇਂਜ ਕਰਾਉਣਾ ਕਰਾ ਸਕਦੇ ਹੋ, ਡਾਈ ਵਗੈਰਾ ਚੇਂਜ ਹੋ ਜੂਗੀ, ਜਿਵੇਂ ਤੁਸੀਂ ਚਾਹੋ ਉਵੇਂ ਤੁਸੀਂ ਡਾਈ ਕਰਾ ਸਕਦੇ ਹੋ। ਜੇ ਤੁਹਾਨੂੰ ਸਾਡੇ ਸੂਟ ਪਸੰਦ ਆਉਂਦੇ ਹੁੰਦੇ ਨੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਕਈ ਵਾਰ ਮੈਨੂੰ ਜਿਹੜੇ ਸਕਰੀਨਸ਼ਾਟ ਭੇਜਦੇ ਹੋ ਤੁਸੀਂ, ਉਹ 'ਤੇ ਨਾ ਸਬਸਕ੍ਰਾਈਬ ਨਹੀਂ ਕਰਿਆ ਹੋਇਆ ਹੁੰਦਾ ਚੈਨਲ। ਜਿਹੜੇ ਸਾਡੇ ਨਵੇਂ ਸਾਡੇ ਨਾਲ ਜੁੜ ਰਹੇ ਨੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਕਿਉਂਕਿ ਜਿਹੜੀ ਵੀਡੀਓਜ਼ ਦੀ ਨੋਟੀਫਿਕੇਸ਼ਨ ਉਹ ਛੇਤੀ ਤੁਹਾਡੇ ਤੱਕ ਆ ਜਾਂਦੀ ਹੈ। ਕਈ ਵਾਰ ਕੋਈ ਸੂਟ ਹੁੰਦੇ ਨੇ ਜਲਦੀ ਨਿਕਲ ਜਾਂਦੇ ਨੇ, ਜਦੋਂ ਤੱਕ ਤੁਹਾਡੇ ਤੱਕ ਪਹੁੰਚਦੀਆਂ ਨੇ ਨਾ, ਕਿਉਂਕਿ ਸਬਸਕ੍ਰਾਈਬ ਨਹੀਂ ਕਰਿਆ ਹੁੰਦਾ, ਜਦੋਂ ਤੱਕ ਤੁਹਾਡੇ ਤੱਕ ਪਹੁੰਚਦੇ ਨੇ ਤਾਂ ਉਹ ਜਿਹੜੇ ਪ੍ਰਿੰਟ ਨੇ ਉਹ ਨਿਕਲ ਚੁੱਕੇ ਹੁੰਦੇ ਨੇ। ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਆ ਕਰੋ।